ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ। ਆਪਾਂ ਆਏ ਸੀ ਧਨੌਲੇ ਅੱਜ। ਧਨੌਲਾ ਆਪਾਂ ਨੂੰ ਸ਼ਹਿਰ ਨੇੜੇ ਪੈਂਦਾ ਹੈਗਾ ਤੇ ਆਪਾਂ ਫੜਾਉਣਾ ਸੀ ਘਿਓ ਦਾ ਆਰਡਰ ਅੱਜ। ਉਹ ਲੈ ਗਏ ਵੀ ਧਨੌਲੇ ਤੱਕ ਆ ਗਏ। ਉਹ ਰਾਏਕੋਟ ਟਾਹਲੀਆਣਾ ਸਾਹਿਬ ਜਿਹੜਾ ਰਾਏਕੋਟ ਕੋਲੋਂ ਆਏ ਸੀ ਵਿਚਾਰੇ, ਦੂਜੀ ਵਾਰ ਆਏ ਨੇ ਆਪਣੇ ਕੋਲ ਅੰਕਲ। ਤੇ ਮੈਂ ਹਾਲੇ ਪੈਸੇ ਵੀ ਹੱਥ 'ਚ ਫੜੀ ਬੈਠੀ ਉਹਨਾਂ ਨੂੰ ਫੜਾਉਣ ਕਰਕੇ ਆਪਾਂ ਧਨੌਲੇ ਜਲਦੀ ਆ ਗਏ ਅੱਜ। ਤੇ ਧੁੱਪ ਵੀ ਨਿਕਲੀ ਵਧੀਆ ਅੱਜ ਮੌਸਮ। ਤੇ ਆਪਾਂ ਨੇ ਪਵਾਉਣੇ ਸੀ ਬੂਟ ਇੱਕ ਅੱਜ। ਤੇ ਲਈ ਜਾਂਦੇ ਨੇ ਸਬਜ਼ੀ ਇੱਧਰ, ਸਬਜ਼ੀ ਲਿਆਓ, ਉਹ ਸਬਜ਼ੀ ਖਰੀਦੀ ਜਾਂਦੇ ਨੇਗੇ। ਦੇਖੋ ਚਹਿਲ ਪਹਿਲ ਕਿੰਨੀ। ਤੇ ਲੋਹੜੀ ਦੀਆਂ ਦੁਕਾਨਾਂ ਦੇਖੋ, ਗੱਚਕ ਵਗੈਰਾ, ਮੂੰਗਫਲੀ ਵਗੈਰਾ, ਐ ਦੁਕਾਨਾਂ ਸਜਾਈਆਂ ਹੋਈਆਂ ਦੇਖੋ ਠੰਡ ਕਰਕੇ। ਤੇ ਉੱਧਰ ਵੀ ਸਬਜ਼ੀ ਵਗੈਰਾ ਪਈ ਆ ਤੇ ਉਹ ਵੀ ਖਰੀਦ ਕੇ ਲਿਆਈ ਦੇਖੋ ਉਹਨਾਂ ਨੇ। ਤੇ ਅਣਸਰਦੇ ਨੂੰ ਨਿਕਲਣਾ ਪੈਂਦਾ ਜੀ ਕਿ ਚਲੋ ਠੀਕ ਹੈ, ਆਰਡਰ ਫੜਾਉਣੇ ਪੈਂਦੇ। ਮੈਂ ਪੈਸੇ ਵੀ ਹੱਥ 'ਚ ਹੀ ਫੜੀ ਬੈਠੀ ਹਾਂ। ਦੇਖੋ ਪਏ ਨੇ, ਅੰਕਲ ਪੈਸੇ ਦੇ ਕੇ ਗਏ ਸੀ। ਆਈ ਰੱਖਦਾ।